850 13 ਮਾਡਲ ਆ ਬਈ ਇਹ।
ਠੀਕ ਆ।
ਰੇਟ ਲਿਖਿਆ ਹੀ ਪਿਆ, ਦਿਖਾ ਦੇ।
465 ਹਨਾ?
4,65,000।
435 ਦਾ ਮਤਲਬ ਕਿ 30,000 ਰੁਪਿਆ ਬਾਈ ਡਿਸਕਾਊਂਟ ਹਨਾ? ਕਿਹੜਾ ਮਾਡਲ ਆ ਇਹ?
20 ਮਾਡਲ ਆ ਸਾਰੇ ਟਾਇਰ।
ਹਾਂ, 455।
ਹਾਂ,
455 ਰੇਟ ਆ। ਪੂਰਾ ਦਿਲ ਖੋਲ ਲਾ ਪੂਰਾ।
ਪੂਰਾ ਖੋਲਤਾ ਜਾ, 4,15,000 ਦਾ ਦੇ ਦਾਂਗੇ।
415 ਦਾ।
55 ਰੇਟ ਹੈ।
55 ਰੇਟ ਆ ਬਾਈ।
ਹਾਂ,
ਇਹ ਬਾਈ ਗੱਲ ਮੰਨਣੀ ਪਊ, ਦਿਲ ਖੋਲ ਕੇ ਕੀਤਾ ਪਾਵਰ ਦੇ ਵਿੱਚ। ਮਾਰ ਕੇ ਮੂਰ ਕੇ ਦਿਖਾਈ ਮਾੜੇ ਜੇ।
ਜਮਾ ਨਵੇਂ ਆ ਟਾਇਰ।
ਜਮਾ ਨਵੇਂ ਟਾਇਰ ਆ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਫੇਰ ਇਕਬਾਲ ਬਾਈ ਕੋਲੇ ਆਏ ਹੋਏ ਆ। ਨਵੇਂ ਟਰੈਕਟਰ ਆਏ ਆ ਤੇ ਨਵੇਂ ਰੇਟ ਤੇ ਨਵੇਂ ਡਿਸਕਾਊਂਟ। ਕਿਉਂ ਬਾਈ ਇਕਬਾਲ?
ਹਾਂ ਬਾਈ।
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਕਿੰਨੇ ਟਰੈਕਟਰ ਹੋਰ ਨਵੇਂ ਸਟਾਕ ਦੇ ਵਿੱਚ ਆਏ ਆ?
ਚਾਰ ਆਏ ਆ ਬਾਈ।
ਚਾਰ ਟਰੈਕਟਰ ਨਵੇਂ ਆਏ ਆ ਤੇ ਡਿਸਕਾਊਂਟ ਰੇਟ ਰੂਟ ਸਾਰਾ ਕੁਝ ਲਈਏ ਫਿਰ ਜਾਣਕਾਰੀ।
ਹਾਂ, ਹਾਂਜੀ, ਹਾਂ ਬਾਈ।
ਸ਼ੁਰੂ ਕਰੀਏ ਫਿਰ? ਚਲੋ ਜੀ, ਅਭੀ ਆਪਾਂ 855 ਤੋਂ ਸ਼ੁਰੂ ਕਰਦੇ ਆ। ਇਕਬਾਲ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
850 13 ਮਾਡਲ ਆ ਬਾਈ ਇਹ।
ਠੀਕ ਆ।
ਰੇਟ ਲਿਖਿਆ ਹੀ ਪਿਆ, ਦਿਖਾ ਦੇ।
465 ਹਨਾ?
4,65,000।
ਹਾਂ, ਲੈ ਬਈ, ਸ਼ੋਅ ਤੇ ਇੰਜਨ ਦੀ ਜਿਹੜੀ ਚਮਕ ਆ ਉਹ ਚੈੱਕ ਕਰ ਲਓ।
70 75 ਪੈਸੇ ਟਾਇਰ ਹੈਗੇ ਆ,
ਹਾਂ
ਬਾਕੀ ਟਰੈਕਟਰ ਇਹਨਾਂ ਵਾਲਾ ਸਾਰਾ
ਜੀ, ਟਾਇਰ ਕਿੰਨੇ ਪੈਸੇ ਪਏ ਹੋਏ ਆ?
ਹੈਗੇ 70 75 ਪੈਸੇ ਟਾਇਰ, 75 ਪੈਸੇ।
70 75 ਆ ਹਨਾ? ਠੀਕ ਹੈ ਜੀ,
ਹਾਂ, ਹਰਿਆਣਾ ਨੰਬਰ ਹੈ, NOC ਮਿਲ ਜੂਗੀ।
ਠੀਕ ਆ। ਲੈ ਬਈ, ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਉਹ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਇੰਜਨ ਉਂਜਨ ਐ ਜਮਾ
ਹਾਂ, ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ,
ਵਧੀਆ ਹਾਲਤ ਦੇ ਵਿੱਚ ਪਿਆਗਾ। ਪੈੜਦਾਨ ਵਗੈਰਾ ਬਾਈ ਚੈੱਕ ਕਰ ਲਓ, ਇੰਜਨ ਇਧਰੋਂ ਚੈੱਕ ਕਰ ਲਓ, ਸ਼ੋਅ ਚੈੱਕ ਕਰ ਲਓ, ਠੀਕ ਆ। ਤੇ ਟਾਇਰ ਮੈਂ ਪਹਿਲਾਂ ਪੁੱਛਿਆ ਸੀ, ਮੈਂ ਕਿਹਾ ਕਿੰਨੇ ਪੈਸੇ ਪਏ ਹੋਏ ਆ?
70 75 ਪੈਸੇ ਟਾਇਰ ਹੈ ਬਾਈ।
70 75 ਹਨਾ। RM room ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ?
ਓਰੀਜਨਲ ਆ ਸਾਰੇ ਬਾਈ, ਕਿਤੇ ਨਹੀਂ ਲੈਣਾ, ਓਰੀਜਨਲ ਆ ਜਮਾ।
ਠੀਕ ਹੈ ਜੀ। ਲੈ ਬਈ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਪਾਵਰ ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਛਤਰੀ ਛੁਤਰੀ ਬਾਈ ਆ ਤੁਹਾਡੇ ਸਾਹਮਣੇ ਆ, ਠੀਕ ਆ।
ਡੰਡਾ ਪੱਟੀ ਛਤਰੀ ਸਾਰਾ ਕੁਝ ਨਾਲ ਆ।
ਤੇ ਬਾਈ ਹੁਣ ਜੇ ਇਹਦੇ ਡਿਸਕਾਊਂਟ ਦੀ ਆਪਾਂ ਗੱਲ ਕਰੀਏ, ਡਿਸਕਾਊਂਟ ਕਿੰਨਾ?
ਦੇ ਦਾਂਗੇ ਬਾਈ 4,35,000 ਦਾ।
435 ਦਾ ਮਤਲਬ ਕਿ 30,000 ਰੁਪਇਆ ਬਾਈ ਡਿਸਕਾਊਂਟ ਹੈ ਨਾ।
ਹਾਂ, ਦੇਣ ਵਾਲਾ ਰੇਟ ਹੀ ਹੈ।
465 ਸੀ ਦੇਣ ਵਾਲਾ ਲਾਈਟ ਜੈਸ ਨੋ ਹੈ।
ਹਾਂ ਹਾਂ,
ਠੀਕ ਆ। ਲਓ ਬਾਈ, ਤੇ ਹੁਣ ਆਪਾਂ ਸੋਨਾਲੀਕਾ ਇੱਕ ਆਇਆ ਸੀ 2005 ਮਾਡਲ ਹਨਾ।
ਸੋਨਾਲੀਕਾ 5 ਮਾਡਲ। ਹਾਂ,
ਲਓ ਜੀ, ਹੁਣ ਬਾਈ ਇਹਦੇ ਬਾਰੇ ਜਾਣਕਾਰੀ ਦਿਓ ਜੀ। 2005 ਮਾਡਲ ਆ।
5 ਮਾਡਲ ਆ, ਹਰਿਆਣਾ ਨੰਬਰ ਹੈ, NOC ਨਿਕਲਦੀ ਨਹੀਂ, ਨਾ ਹੁੰਦਾ ਨਹੀਂ।
ਹਾਂ
2,45,000 ਰੇਟ ਆ,
ਠੀਕ ਆ।
2,30,000 ਦਾ ਦੇ ਦਾਂਗੇ ਵੀ।
ਇੰਜਨ ਉਂਜਨ ਬਾਈ ਤੁਹਾਡੇ ਸਾਹਮਣੇ ਆ, ਠੀਕ ਆ। ਆ ਚੈੱਕ ਕਰ ਲਓ, ਜੈਨੂਅਨ ਹਾਲਤ ਆ, ਪੈੜਦਾਨ ਵਗੈਰਾ ਕਿਤੇ ਵੀ ਕੋਈ ਜਰ ਨਹੀਂ ਹੈਗੀ, ਮੇਨ ਪਲੱਸ ਪੁਆਇੰਟ ਇਹ ਆ। ਤੇ ਬਾਈ ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ?
ਨਾ ਯਾਰ, ਨਹੀਂ ਲੱਗੀ ਬਾਈ।
ਫੌਜੀ ਸਾਹਿਬ ਕਲਮ?
ਨਾ ਨਾ, ਓਰੀਜਨਲ ਟਰੈਕਟਰ ਆ ਬਾਈ।
ਠੀਕ ਹੈ ਜੀ, ਜੈਨੂਅਨ ਹਾਲਤ ਆ ਬਾਈ ਟਰੈਕਟਰ ਦੀ। ਤੇ ਜੇ ਹੁਣ ਆਪਾਂ ਇਹਦੇ ਡਿਸਕਾਊਂਟ ਦੀ ਗੱਲ ਕਰੀਏ, ਡਿਸਕਾਊਂਟ ਕਰਕੇ ਕਿੰਨੇ ਦਾ?
2,30,000 ਦਾ ਦੇ ਦਾਂਗੇ।
245 ਸੀ, 230 ਦਾ।
ਹਾਂ।
15,000 ਰੁਪਿਆ?
ਹਾਂ।
20 ਨਹੀਂ ਹੁੰਦਾ?
ਹੋਰ ਕਰਦੇ ਆ, 20 ਵੀ ਕਰਦੇ ਆ।
20 ਕਰ ਦਿਓ ਯਾਰ, 20 ਕਰ ਦਿਓ ਬਾਈ ਇਹਦੇ ਚ, ਠੀਕ ਆ। 20,000 ਰੁਪਿਆ ਬਾਈ ਇਹਦੇ ਚ ਡਿਸਕਾਊਂਟ ਹੋ ਜਾਊਗਾ। ਤੇ ਟਰੈਕਟਰ ਜਿਹੜਾ ਮੋਟਾ ਮੋਟਾ ਤੁਹਾਨੂੰ ਸਾਰਾ ਦਿਖਾਤਾ। ਤੇ ਬਾਈ ਹੁਣ ਆਪਾਂ ਕਿਹੜਾ ਟਰੈਕਟਰ ਦੇਖਾਂਗੇ?
ਆ ਗਿਆ 35 ਸੋਨਾਲੀਕਾ।
ਜੀ ਹਾਂ ਬਾਈ, ਸੋਨਾਲੀਕਾ 35।
35 ਸੋਨਾਲੀਕਾ। ਹਾਂ।
ਕਿਹੜਾ ਮਾਡਲ ਹੈ ਇਹ?
20 ਮਾਡਲ ਹੈ, ਸਾਰੇ ਟਾਇਰ ਜਮਾ ਨਵੇਂ ਨੇ ਤੇ 22-2300 ਘੰਟਾ ਚੱਲਿਆ ਟਰੈਕਟਰ ਇਹ।
ਹਾਂ ਹਾਂ, ਠੀਕ ਆ।
ਹਾਂ, ਸਾਰਾ ਓਰੀਜਨਲ ਹੈ। ਹਰਿਆਣਾ ਨੰਬਰ ਹੈ, ਐਨਓਸੀ ਇਹਦੀ ਮਿਲ ਜੂਗੀ।
455?
ਹਾਂ।
455 ਰੇਟ ਆ। ਤੇ ਬਾਈ ਇਧਰੋਂ ਇੰਜਨ ਉਂਜਨ ਮਾੜਾ ਚੈੱਕ ਕਰਵਾਇਓ। ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਇੰਜਨ ਆ, ਚੌਂਕਦਾ ਬਾਈ। ਜੇ ਸ਼ੋਅ ਦੀ ਗੱਲ ਕਰੀਏ, ਸ਼ੋਅ ਤਾਂ ਸ਼ੋਰੂਮ ਕੰਡੀਸ਼ਨ ਹੀ ਆ, ਹਨਾ?
ਫੁੱਲ ਡਿਸਕਾਊਂਟ ਕਰ ਦਿਆਂਗੇ ਤੇ ਆਪਾਂ ਦੇ ਦਿਆਂਗੇ 4,15,000 ਦਾ ਟਰੈਕਟਰ ਦੇ ਦਿਆਂਗੇ।
ਪੂਰਾ ਦਿਲ ਖੋਲ ਲਾ ਪੂਰਾ।
ਪੂਰਾ ਖੋਲਤਾ ਜਾਂ 4,15,000 ਦਾ ਦੇ ਦਿਆਂਗੇ।
415 ਦਾ।
55 ਰੇਟ ਹੈ।
55 ਰੇਟ ਆ ਬਾਈ।
ਹਾਂ।
ਇਹ ਬਾਈ ਗੱਲ ਮੰਨਣੀ ਪਊਗੀ, ਦਿਲ ਖੋਲ ਕੇ ਕੀਤਾ, ਪਾਵਰ ਦੇ ਵਿੱਚ ਆ ਗਿਆ। ਤੇ ਬਾਈ ਇਧਰ ਰਿਮ ਰੂਮ ਚੈੱਕ ਕਰਾਈ ਮਾੜੇ ਜੇ, ਕਲਮ ਵਗੈਰਾ ਤਾਂ ਨਹੀਂ ਲੱਗੀ ਕਿਤੇ?
ਨਾ।
ਨਹੀਂ ਯਾਰ, ਜਮਾ ਹੀ ਨਵਾਂ ਪਿਆ ਆ ਬਾਈ।
2300 ਘੰਟਾ ਚੱਲਿਆ ਸਾਰਾ ਬਾਈ।
ਕਿੰਨਾ?
22-2300 ਘੰਟਾ ਹੀ ਚੱਲਿਆ ਸਾਰਾ।
22-2300 ਘੰਟਾ ਚੱਲਿਆ ਹੋਇਆ। 22-2300 ਨਾਲ ਟਰੈਕਟਰ ਨੂੰ ਕੀ ਹੁੰਦਾ ਯਾਰ, ਹੈ? ਤੇ ਬਾਈ ਆ ਪੈੜਦਾਨ ਵਗੈਰਾ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ। ਆ ਮਾਰ ਕੇ ਮੂਰ ਕੇ ਦਿਖਾਈ ਮਾੜੇ ਜੇ।
ਜਮਾ ਨਵੇਂ ਆ ਟਾਇਰ।
ਜਮਾ ਨਵੇਂ ਟਾਇਰ ਆ ਤਾਜੇ। ਆ ਮੂਰਲੇ ਬਾਈ ਦਿਖਾ ਦੇ।
ਚਾਰੇ।
ਹੈ, ਮੂਰਲੇ ਦਿਖਾ ਦੇ। ਲਓ ਜੀ, ਟਰੈਕਟਰ ਆਪਾਂ ਚਾਰੋਂ ਤਰਫ ਤੋਂ ਦਿਖਾਤਾ। ਛਤਰੀ ਛੁਤਰੀ ਬਾਈ ਬਿਲਕੁਲ ਨਵੀਂ ਆ, ਪਾਈਪਾਂ ਦੀ ਜਸਤੀ ਪਾਈਪਾਂ ਦੀ ਜਿਹੜੀ ਛਤਰੀ ਆ, ਠੀਕ ਆ। ਤੇ ਹੁਣ ਫੌਜੀ ਸਾਹਿਬ ਕਿਹੜਾ ਦਿਖਾਉਣਾ?
ਜੌਂਡੀਅਰ ਆ ਗਿਆ 5204।
ਜੌਂਡੀਅਰ ਆ ਗਿਆ ਬਾਈ। ਕਿਹੜਾ ਮਾਡਲ ਆ ਇਹ?
ਇਹ 8 ਮਾਡਲ ਹੈ, ਪੰਜਾਬ ਨੰਬਰ ਹੈ।
ਠੀਕ ਆ।
ਹਾਂ, ਟਾਇਰ ਹੈਗੇ ਆ।
ਤੇ 335 ਬਾਈ ਰੇਟ ਆ ਇਹਦਾ।
ਹਾਂ, ਅੱਧੇ ਕੁ ਟਾਇਰ ਆ ਮਗਰਲੇ ਤੇ ਮੂਹਰਲੇ ਪੱਕੇ ਟਾਇਰ।
ਡਿਸਕਾਊਂਟ ਤੋਂ ਪਹਿਲਾਂ ਬਾਈ ਚੰਗੀ ਤਰ੍ਹਾਂ ਹਾਲਤ ਚੈੱਕ ਕਰ ਲਓ, ਠੀਕ ਆ। ਟਰੈਕਟਰ ਦੀ ਬਿਲਕੁਲ ਜੈਨੂਅਨ ਹਾਲਤ ਆ। ਟਾਇਰ ਕਿੰਨੇ ਪੈਸੇ ਪਏ ਹੋਏ ਆ ਬਾਈ?
ਅੱਧੇ ਕੁ ਟਾਇਰ ਆ ਬਾਈ।
ਅੱਧੇ ਕੁ ਟਾਇਰ ਆ, ਹਨਾ?
ਹਾਂ, ਮੂਹਰਲੇ ਵੱਧਣ।
ਠੀਕ ਹੈ ਜੀ। ਹਾਂ, ਗੋਲ ਗੁੱਡੀ ਵਾਲੇ ਮੂਰਲੇ ਆ ਤੇ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੋਇਆ। ਤੇ ਇਕਬਾਲ ਬਾਈ ਇੱਧਰ ਨੂੰ ਹੋਇਓ। ਤੇ ਜੇ ਹੁਣ ਆਪਾਂ ਇਹਦੇ ਡਿਸਕਾਊਂਟ ਦੀ ਗੱਲ ਕਰੀਏ?
ਡਿਸਕਾਊਂਟ ਦੇ ਦਿਆਂਗੇ ਯਾਰ, ਟਰੈਕਟਰ ਆਪਾਂ 2,95,000 ਦਾ, 40,000 ਡਿਸਕਾਊਂਟ ਇਹਤੇ ਕਰ ਦਿਆਂਗੇ।
40,000 ਰੁਪਿਆ।
ਹਾਂ।
ਠੀਕ ਆ ਜੀ। ਲੈ ਵੀ ਦੋ ਕਿੰਨੇ ਦਾ? 95 ਦਾ।
ਹਾਂ, 335 ਰੇਟ ਹੈ।
40,000 ਰੁਪਿਆ ਹੋ ਗਿਆ ਬਾਈ, ਠੀਕ ਆ। 40,000 ਰੁਪਿਆ ਆਹ ਟਰੈਕਟਰ ਤੇ ਡਿਸਕਾਊਂਟ ਹੋ ਗਿਆ। ਜੈਸ ਨੋ ਹੀ ਆ, ਜੈਸ ਨੋ ਹੀ ਆ ਇਹਦੇ ਤੇ, ਹਨਾ?
ਜੈਸ ਨੋ ਹੀ ਹੈ ਜਾਣਾ।
ਤੇ ਹੁਣ ਕਿਹੜਾ?
ਉਹ ਆ ਗਿਆ ਇੱਕ ਟਰੈਕਟਰ ਸੋਨਾਲੀਕਾ 35।
ਉਹ ਬਈ ਜਮਾ ਨਵਾਂ ਲੁੱਕ ਪੀਰਾ ਖੜਾਈ ਖੜਾ ਹੈ ਆ ਵੇ, ਜਮਾ ਨਾਲ ਦਾ ਚੌਂਕਦਾ ਟਰੈਕਟਰ ਆ ਬਾਈ।
ਨਾਲ ਦੇ ਟਾਇਰ ਆ ਇਹਦੇ ਜਮਾ। 800 ਘੰਟਾ ਚੱਲਿਆ ਟਰੈਕਟਰ ਸਾਰਾ ਹੀ।
ਆਪਾਂ ਇਹਦਾ ਸ਼ੋਅ ਸ਼ੂ ਬਾਈ ਦਿਖਾਇਓ ਮਾੜਾ ਜਿਹਾ।
ਓਰੀਜਨਲ ਟਰੈਕਟਰ ਸਾਰਾ ਯਾਰ, ਚੰਗੀ ਕੰਡੀਸ਼ਨ ਦੇ ਵਿੱਚ ਆ, 800 ਘੰਟਾ ਸਾਰਾ ਟਰੈਕਟਰ ਚੱਲਿਆ ਇਹ।
ਸਾਰਾ 800 ਘੰਟਾ।
ਹਾਂ, ਨਾਲ ਦੇ ਟਾਇਰ ਆ ਜਮਾ ਚਾਰੇ।
ਠੀਕ ਆ।
ਤੇ ਬਾਈ ਰੇਟ ਦੀ ਗੱਲ ਕਰੀਏ,
ਟਾਇਰ ਚੈੱਕ ਕਰ, 80 85 ਪਏ ਟਾਇਰ, 4,75,000।
475, 2021 ਮਾਡਲ ਆ, ਠੀਕ ਆ।
ਹਾਂ,
ਲੈ ਬਾਈ ਇੱਧਰਲੇ ਪਾਸੇ ਆਇਓ ਮਾੜਾ ਜਿਹਾ, ਆਹ ਇੰਜਨ ਉਂਜਨ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਬਿਲਕੁਲ ਬਰੀਕੀ ਦੇ ਨਾਲ, ਠੀਕ ਆ। ਸ਼ੋਅ ਬਾਈ ਤੁਹਾਡੇ ਸਾਹਮਣੇ ਆ। ਤੇ ਜੇ ਹੁਣ ਆਪਾਂ ਇਧਰੋਂ ਸੀਲ ਵਗੈਰਾ,
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ, ਟਰੈਕਟਰ ਬਾਹ ਕੇ ਲਿਜਾ ਸਕਦਾ ਘਰੇ ਯਾਰ ਬੰਦਾ।
ਠੀਕ ਆ ਬਾਈ। ਲੈ ਬਾਈ
ਐਨਓਸੀ ਮਿਲ ਜੂਗੀ, ਟੌਪ ਮਾਲ ਟਰੈਕਟਰ ਹੈ, ਨਾਮ ਹੋ ਜੂਗਾ।
ਆਹ ਸੀਲਾਂ ਸੂਲਾਂ ਚੰਗੀ ਤਰ੍ਹਾਂ ਦਿਖਾ ਦੇ ਮੇਰਾ ਵੀਰ। ਪਾਵਰ ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਪੈੜਦਾਨ ਵਗੈਰਾ ਬਾਈ ਚੰਗੀ ਤਰ੍ਹਾਂ ਦਿਖਾ ਕਰਾਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਪਏ ਹੋਏ ਆ। ਤੇ ਮਰਗਾੜ ਮਰਗੂੜਾ ਉੱਤੇ ਤੇ ਦਿਖਾਈ ਆ ਬੈਠਣ ਵਾਲੀ ਥਾਂ, ਕਲਮ ਤਾਂ ਨਹੀਂ ਲੱਗੀ ਕਿਤੇ?
ਨਾ, ਕਿਤੇ ਕਲਮ ਨਹੀਂ ਲੱਗੀ ਬਾਈ ਟਰੈਕਟਰ।
ਠੀਕ ਹੈ ਜੀ। ਲੈ ਬਾਈ ਪਿੱਛੋਂ ਵੀ ਦਿਖਾ ਦਿਓ ਟਾਇਰ ਟੂਰਾ ਬੈਕ ਸਾਈਡ ਤੋਂ
ਚੱਲਿਆ ਹੀ 800 ਘੰਟਾ ਚੱਲਿਆ ਸਾਰਾ ਟਰੈਕਟਰ, 800 ਘੰਟੇ ਚ ਕੀ ਇਹਨੂੰ।
800 ਘੰਟਾ ਚੱਲਿਆ ਹੋਇਆ ਟਰੈਕਟਰ।
ਨਾਲ ਦੇ ਟਾਇਰ 80 85 ਪੈਸੇ ਟਾਇਰ ਨਾਲ ਦੇ ਨੇ ਇਹਦੇ।
ਹਾਂ ਲੈ ਬਈ ਬੈਕ ਸਾਈਡ ਤੋਂ ਦਿਖਾ ਦਿਓ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਦੇ ਵਿੱਚ ਆ ਗਿਆ। ਤੇ ਆਹ ਹੁੱਕ ਹੁੱਕ ਚੰਗੀ ਤਰ੍ਹਾਂ ਦੇਖ ਲਓ ਬਾਈ, ਠੀਕ ਆ। ਗੁੱਲੀਆਂ ਵਗੈਰਾ ਉਵੇਂ ਆ, ਕਰਾਹੇ ਕੱਪਿਆਂ ਤੇ ਜਿਹੜੇ ਟਰੈਕਟਰ ਚੱਲੇ ਹੁੰਦੇ ਆ ਸਾਰੇ ਇੱਥੋਂ ਵੱਢੇ ਪਏ ਹੁੰਦੇ ਆ। ਤੇ ਲਿੰਕਾਂ ਫਿੰਕਾਂ ਤੇ ਕਿਤੇ ਕੋਈ ਟਿਪ ਟੌਪ ਆ?
ਹਾਂ, ਕਿਤੇ ਨਹੀਂ ਟੱਚਿੰਗ।
ਕਿਤੇ ਵੀ ਟੱਚਿੰਗ ਨਹੀਂ ਹੈਗੀ।
ਹਾਂ,
ਲਓ ਜੀ ਛਤਰੀ ਛੁਤਰੀ ਬਾਈ ਉੱਤੇ ਤੋਂ ਦਿਖਾ ਦੇ ਚੰਗੀ ਤਰ੍ਹਾਂ। ਤੇ ਬਾਈ ਜੇ ਹੁਣ ਆਪਾਂ ਇਹਦੇ ਡਿਸਕਾਊਂਟ ਦੀ ਗੱਲ ਕਰੀਏ, ਡਿਸਕਾਊਂਟ ਕਰਕੇ ਕਿੰਨਾ?
ਦੇ ਦਾਂਗੇ 4,45,000 ਦਾ।
445 ਦਾ,
ਹਾਂ
30,000 ਰੁਪਇਆ ਡਿਸਕਾਊਂਟ ਹੋ ਗਿਆ, 30,000 ਰੁਪਇਆ ਹੋ ਗਿਆ ਬਾਈ, ਠੀਕ ਆ।
ਹਾਂ,
30,000 ਰੁਪਇਆ ਇਹਦੇ ਚੋਂ ਡਿਸਕਾਊਂਟ ਹੋ ਗਿਆ ਤੇ ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ, ਹਨਾ।
ਹੋ ਜਾਊਗਾ।
ਹੁਣ ਮੈਸੀ, ਹਾਂ
ਮੈਸੀ ਪੰਜਾਬ ਨੰਬਰ, ਡਬਲ ਕਲੱਚ ਹੈ ਇਹ।
ਡਬਲ ਕਲੱਚ ਆ ਗਿਆ, ਹਾਂ।
ਹਾਂ, ਪੰਜਾਬ ਨੰਬਰ ਹੈ।
ਤੇ ਡਿਮਾਂਡ ਕਿੰਨੀ?
ਡਿਮਾਂਡ ਤਾਂ ਇਹਦੀ 2,55,000 ਹੈ,
ਠੀਕ ਆ,
ਤੇ ਦੇ ਦਿਆਂਗੇ ਟਰੈਕਟਰ ਯਾਰ ਆਪਾਂ ਇਹ 2.25 ਲੱਖ ਦਾ ਟਰੈਕਟਰ ਦੇ ਦਿਆਂਗੇ।
2.25 ਦਾ, ਠੀਕ ਹੈ ਜੀ।
ਹਾਂ, ਪੂਰਾ ਦੇਣ ਲੈਣ ਵਾਲਾ ਰੇਟ ਹੈ।
ਹਾਂ ਬਿਲਕੁਲ ਬਾਈ, ਆਹ ਟਾਇਰ ਟੂਰ ਚੰਗੀ ਤਰ੍ਹਾਂ ਦਿਖਾਓ।
ਟਾਇਰ ਚਾਹੇ 80 85 ਪੈਸੇ, 85 ਪੈਸੇ ਟਾਇਰ ਨੇ।
ਹਾਂ ਬਿਲਕੁਲ, ਇਹ ਟਰੈਕਟਰ ਦੀ ਬਾਈ ਜੈਨੂਅਨ ਹਾਲਤ ਆ, ਠੀਕ ਆ। ਡੰਡਾ ਫੱਟੀ ਸਾਰੇ ਟਰੈਕਟਰਾਂ ਦਾ ਮਿਲ ਜੂਗਾ ਨਾਲ,
ਸਾਰਾ ਟਰੈਕਟਰ ਓਰੀਜਨਲ ਆ। ਆਹ ਕੱਲੀ ਮਗਰਾੜਾ ਹੀ ਟੱਚ ਹੋਈ ਆ ਉੱਤੋਂ ਉੱਤੋਂ, ਉਹ ਉੱਤੋਂ ਉੱਤੋਂ ਹੋਈ ਆ,
ਉੱਤੋਂ ਉੱਤੋਂ ਹੋਈ ਆ, ਠੀਕ ਆ ਜੀ। ਲੈ ਬਾਈ ਵਿੱਚੋਂ ਨਹੀਂ ਹੋਈ, ਉੱਤੋਂ ਹੋਈ ਆ।
ਉੱਤੋਂ ਹੋਈ ਆ ਕੱਲੀ, ਸਾਈਡਾਂ ਤੋਂ ਨਹੀਂ ਹੋਈ।
ਹਾਂ ਛਤਰੀ ਛੁਤਰੀ ਸਾਰਾ ਕੁਝ ਬਾਈ ਮਿਲ ਜੂਗਾ ਨਾਲ ਆ, ਵਧੀਆ ਹਾਲਤ ਦੇ ਵਿੱਚ ਆ ਛਤਰੀ, ਠੀਕ ਆ। ਆ ਮਾੜਾ ਜਿਹਾ ਉੱਪਰ ਮਾਰੀ, ਛਤਰੀ ਛੁਤਰੀ ਵਧੀਆ ਹਾਲਤ ਦੇ ਵਿੱਚ ਆ, ਵੀ ਪਾਈਪਾਂ ਦੀ ਛਤਰੀ ਆ। ਤੇ ਬਾਈ ਹੁਣ ਠੀਕ ਆ, ਇਹਦਾ ਡਿਸਕਾਊਂਟ ਵੀ ਆਪਾਂ ਦੱਸਤਾ ਹਨਾ, ਡਿਸਕਾਊਂਟ ਦੱਸਤਾ।
ਡਿਸਕਾਊਂਟ ਇਹਦਾ ਦੱਸਤਾ। ਹਾਂ,
ਹੁਣ ਇੱਧਰਲੇ ਪਾਸੋਂ ਮਾੜੀ ਝਾਤੀ ਜੀ ਮਰਵਾ ਦਿੰਨੇ ਆ। ਆ ਵੇਟ ਬੂਟ ਬਾਈ,
ਵੇਟ ਬੂਟ ਲੋਹੇ ਦੇ ਵੇਟ ਲੱਗਿਆ ਬਾਈ ਰੀਜਨਲ ਇਹਦੇ ਜਿਹੜੇ ਆਉਂਦੇ ਆ।
ਹਾਂ ਵੇਟ ਲੱਗੇ ਹੋਏ ਆ। ਲਓ ਜੀ ਇੱਧਰਲੇ ਪਾਸੇ ਮਾੜਾ ਜਿਹਾ ਮਰਵਾ ਦਿਓ। ਹਾਂ ਵੀ ਬਿਲਕੁਲ ਜੈਨੂਅਨ ਹਾਲਤ ਆ ਬਾਈ ਟਰੈਕਟਰ ਦੀ। ਤੇ ਬਾਈ ਹੁਣ ਕਿਹੜਾ?
ਹੁਣ ਆਪਣੇ ਕੋਲ ਆਇਆ 3630,
3630। ਲੈ ਬਾਈ,
8 ਮਾਡਲ ਟਰੈਕਟਰ ਹੈ, ਹਰਿਆਣਾ ਨੰਬਰ ਹੈ ਇਹ।
ਹਾਂ
ਦਿਖਾ ਦੇ।
ਲੈ ਵੀ ਆ ਜਾ। 2008 ਮਾਡਲ ਆ ਗਿਆ, 355 ਰੇਟ ਆ ਗਿਆ ਇਹਦਾ।
355 ਰੇਟ ਹੈ, ਪਾਵਰ ਸਟੀਅਰਿੰਗ ਹੈ,
ਹਾਂ ਹਾਂ ਲੈ ਬਈ, ਤੁਹਾਡੇ ਸਾਹਮਣੇ ਆ, ਠੀਕ ਆ।
55 HP ਵਾਲਾ ਟਰੈਕਟਰ ਹੈ।
ਡੈਕ ਡੁੱਕ ਲੱਗਿਆ ਹੋਇਆ, ਛਤਰੀ ਵਧੀਆ ਹਾਲਤ ਦੇ ਵਿੱਚ ਆ, ਡੰਡਾ ਪੱਟੀ ਸਾਰਾ ਮਿਲ ਜੂਗਾ ਨਾਲ। ਟਰੈਕਟਰ ਦੀ ਜੈਨੂਅਨ ਹਾਲਤ ਆ।
ਸਾਰਾ ਓਰੀਜਨਲ ਟਰੈਕਟਰ ਹੈ, ਕੱਲੇ ਮਗਰਾੜ ਇਹਦੇ ਅੰਦਰਲੀ ਅੰਦਰਲੀ ਸਾਈਡ ਹੋਏ ਆ।
ਅੰਦਰਲੀ ਸਾਈਡ ਹੋਈ ਆ ਟੱਚਿੰਗ। ਆਹਾ, ਆ ਚੰਗੀ ਤਰ੍ਹਾਂ ਬਾਈ ਦਿਖਾਈ ਚੈੱਕ, ਇੱਥੇ ਟੱਚਿੰਗ ਹੋਈ ਆ, ਉੱਪਰਲੀ ਸਾਈਡ ਤੇ ਕੋਈ ਬਾਈ ਕਹਿੰਦਾ ਟੱਚਿੰਗ ਨਹੀਂ ਹੈਗੀ।
ਕੰਪਾਊਂਡ ਜਿਹਾ ਮਾਰਿਆ ਹੋਇਆ ਸੀਗਾ ਉਹਨਾਂ ਨੇ ਕਾਲਾ ਜਿਹਾ। ਉਹਦਾ ਕਰਕੇ ਕਰਾਈ ਨਹੀਂ, ਗਲ ਫਲਣ ਕਿਤੇ ਨਹੀਂ ਮਗਰਾੜਾਂ ਦੇ।
ਜੀ ਜੀ। ਤੇ ਟਾਇਰ ਬਾਈ ਤੁਹਾਡੇ ਸਾਹਮਣੇ, ਕਿੰਨੇ ਪੈਸੇ ਆ ਬਾਈ ਇਹ ਟਾਇਰ?
ਟਾਇਰ ਹੈਗਾ ਬਾਈ 60-65 ਪੈਸੇ ਟਾਇਰ ਨਾਲ।
60-65 ਪੈਸੇ ਜਿਹੜੇ ਟਾਇਰ ਆ, ਠੀਕ ਆ। ਤੇ ਬਾਈ ਇੱਧਰਲੀ ਸਾਈਡ ਤੋਂ ਜਿਹੜਾ ਇੰਜਣ ਆ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਬਿਲਕੁਲ ਜੈਨੂਅਨ ਹਾਲਤ ਆ ਜਿਹੜੀ ਟਰੈਕਟਰ ਦੀ। ਤੇ ਬਾਈ 355 ਰੇਟ ਆ ਤੇ ਦੇਣ ਲੈਣ ਵਾਲੀ ਜੈਸ ਨੋ?
ਜੈਸ ਨੋ, 3,25,000 ਦਾ ਦੇ ਦਾਂਗੇ ਵੀ।
3.25 ਦਾ।
ਹਾਂ।
35, 45, 30,000 ਰੁਪਏ ਡਿਸਕਾਊਂਟ ਹੋ ਗਿਆ।
ਹਾਂ।
ਹਨਾ?
ਹਾਂ।
35, 45 ਤੇ 55, 30,000 ਰੁਪਇਆ ਬਾਈ, ਠੀਕ ਆ, ਜੈਸ ਨੋ। ਤੇ ਬਾਈ, ਲੈ ਵੀ ਟਰੈਕਟਰ ਹੋਰ ਵੀ ਆ, ਫਿਰ ਵੀਡੀਓ ਹੋ ਜਾਂਦੀ ਹੈ ਲੰਬੀ, ਠੀਕ ਆ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਜਿਹੜੇ ਟਰੈਕਟਰ ਤੁਸੀਂ ਦੇਖ ਲਏ ਆ ਸਾਰੇ। ਤੇ ਇਕਬਾਲ ਬਾਈ, ਹੁਣ ਨੰਬਰ ਬੋਲ ਦਿਓ ਜੀ ਆਪਦਾ।
ਨੰਬਰ ਬਾਈ 9664099001।
99001। ਕਿਸੇ ਵੀ ਵੀਰ ਭਾਈ ਨੇ ਜਿਹੜਾ ਟਰੈਕਟਰ ਆ WhatsApp ਤੇ ਫੋਟੋਆਂ ਮੰਗਾਉਣੀਆਂ ਹੋਈਆਂ, ਠੀਕ ਆ। ਤੇ ਸੱਚ ਇੱਕ ਹੋਰ ਗੱਲ, ਟਰੈਕਟਰ ਵਿੱਚ ਕੱਟਿਆ ਜਾਊਗਾ?
ਕੱਟਿਆ ਜਾਊਗਾ ਬਾਈ ਵਿੱਚ।
ਠੀਕ ਆ।
ਹਾਂ, ਵਿੱਚ ਵੀ ਕੱਟਿਆ ਜਾਊ, ਲੋਨ ਵੀ ਹੋ ਜਾਊਗਾ।
ਲੋਨ ਵੀ ਹੋ ਜਾਊਗਾ, ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਹੋਰ ਕੋਈ ਤੁਸੀਂ ਕਹਿਣਾ ਚਾਹੁੰਦੇ ਸੀਗੇ?
ਨਾ, ਬਸ ਇਹੀ ਕਹਿਣਾ ਸੀ, ਫੋਨ ਕਰਕੇ ਆ ਜਾਓ, ਵਧੀਆ ਰੇਟ ਨਾਲ ਟਰੈਕਟਰ ਦੇਵਾਂਗੇ, ਕੋਈ ਉਹ ਨਹੀਂ। ਟਰੈਕਟਰ ਦੀ ਆਪਣੀ ਤਸੱਲੀ ਆ, ਵਾਹ ਕੇ ਲੈ ਜਾਓ। ਕਾਗਜ਼ ਪੱਤਰਾਂ ਦੀ ਆਪਣੀ ਤਸੱਲੀ ਆ, ਜਿਹਦੀ NOC ਨਿਕਲਦੀ ਆ, ਉਹਦੀ NOC ਕਢਾ ਕੇ ਦੇਵਾਂਗੇ। ਜਿਹਦੀ ਨਹੀਂ ਨਿਕਲਦੀ ਡਾਊਨ ਵਾਲਾ ਦੀ, ਉਹਨਾਂ ਦੀ ਉਹਦਾ ਆਪਦਾ ਐਫੀਡੇਵਿਟ ਦੇ ਦਿਆਂਗੇ।
ਠੀਕ ਆ।
ਆਪਣਾ ਆਧਾਰ ਕਾਰਡ ਲੈ ਜੇ, ਕੋਈ ਐਫੀਡੇਵਿਟ ਲੈ ਜੇ, ਆਪਣੀ ਗਾਰੰਟੀ ਹੈ ਕਾਗਜ਼ ਪੱਤਰਾਂ ਦੀ।
ਠੀਕ ਆ। ਤੇ ਇਹ ਜਿਹੜਾ ਆਪਣਾ ਪਲਾਟ ਆ, ਇਹ ਕਿੰਨੇ ਨੰਬਰ ਪਲਾਟ ਆ?
4 ਨੰਬਰ ਪਲਾਟ ਹੈ।
4 ਨੰਬਰ ਆ?
ਹਾਂ।
ਬਾਈ, ਜਦੋਂ ਆਪਾਂ ਰਵਿਦਾਸ ਚੌਂਕ ਤੋਂ ਉਤਰਦੇ, ਉਤਰਦੇ ਸਾਰ ਹੀ ਆ ਬਸ ਨਾ 4 ਨੰਬਰ।
4 ਨੰਬਰ।
4 ਨੰਬਰ ਦੇ ਵਿੱਚ ਬੁੱਧਵਾਰ ਨੂੰ ਇਕਬਾਲ ਫੌਜੀ ਦਾ ਪੁੱਛ ਲਿਓ, ਠੀਕ ਆ, ਤੇ ਇੱਥੇ ਹੀ ਮਿਲਣਗੇ।
ਤਲਵੰਡੀ ਸਾਬੋ ਮੰਡੀ ਹੈ।
ਤੇ ਠੀਕ ਆ ਬਾਈ, ਹੈਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।